ਹੈਲੋ ਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਤੁਹਾਡਾ ਮੇਰੇ ਚੈਨਲ Punjabi Sweet Rasoi ਵਿੱਚ ਸਵਾਗਤ ਹੈ। ਅੱਜ ਅਸੀਂ ਬਣਾਉਣ ਜਾ ਰਹੇ ਹਾਂ ਤੋਰੀਆਂ ਦੀ ਸਬਜ਼ੀ, ਬਹੁਤ ਹੀ ਸਿੰਪਲ ਤਰੀਕੇ ਨਾਲ। ਖਾਣ ਵਿੱਚ ਇਹ ਬਹੁਤ ਹੀ ਜ਼ਿਆਦਾ ਟੇਸਟੀ ਲੱਗਦੀ ਹੈ ਤੇ ਬਣਾਉਣ ਵਿੱਚ ਇਹ ਬਹੁਤ ਹੀ ਜ਼ਿਆਦਾ ਆਸਾਨ ਹੈ। ਤੁਸੀਂ ਵੀ ਇਸ ਨੂੰ ਜ਼ਰੂਰ ਟਰਾਈ ਕਰਿਓ ਤੇ ਚਲੋ ਇਸ ਨੂੰ ਬਣਾਉਣਾ ਸਟਾਰਟ ਕਰਦੇ ਹਾਂ। ਇਸ ਨੂੰ ਬਣਾਉਣ ਤੋਂ ਪਹਿਲਾਂ ਤੁਹਾਡੇ ਕੋਲ ਇੱਕ ਰਿਕੁਐਸਟ ਹੈ, ਜੇਕਰ ਤੁਸੀਂ ਮੇਰਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਤਾਂ ਪਲੀਜ਼ ਮੇਰਾ ਚੈਨਲ ਸਬਸਕ੍ਰਾਈਬ ਕਰ ਲਿਓ। ਇਸ ਦੇ ਲਈ ਅਸੀਂ ਲਈਆਂ ਹਨ ਅੱਧਾ ਕਿਲੋ ਤੋਰੀਆਂ, ਜਿਨ੍ਹਾਂ ਨੂੰ ਅਸੀਂ ਛਿੱਲ ਕੇ ਛੋਟੇ-ਛੋਟੇ ਟੁਕੜਿਆਂ ਵਿੱਚ ਚੀਰ ਲਿਆ ਹੈ। ਤਿੰਨ ਛੋਟੀਆਂ-ਛੋਟੀਆਂ ਹਰੀਆਂ ਮਿਰਚਾਂ, ਉਹਨਾਂ ਨੂੰ ਵੀ ਅਸੀਂ ਚੀਰ ਲਿਆ ਹੈ। ਦੋ ਪਿਆਜ਼, ਜਿਨ੍ਹਾਂ ਨੂੰ ਅਸੀਂ ਚੀਰ ਲਿਆ ਹੈ। ਸਭ ਤੋਂ ਪਹਿਲਾਂ ਅਸੀਂ ਗੈਸ ਉੱਤੇ ਇੱਕ ਕੜਾਹੀ ਰੱਖਾਂਗੇ ਤੇ ਉਸ ਵਿੱਚ ਇੱਕ ਕੜਛੀ ਤੇਲ ਪਾਵਾਂਗੇ। ਤੇਲ ਨੂੰ ਗਰਮ ਹੋਣ ਦਿਆਂਗੇ। ਤੇਲ ਸਾਡਾ ਗਰਮ ਹੋ ਗਿਆ ਹੈ। ਇਸ ਵਿੱਚ ਅਸੀਂ ਪਿਆਜ਼ ਪਾ ਦਿੱਤੇ ਹਨ। ਪਿਆਜ਼ਾਂ ਨੂੰ ਅਸੀਂ ਹਲਕਾ ਬਰਾਊਨ ਹੋਣ ਤੱਕ ਭੁੰਨਾਂਗੇ। ਹੁਣ ਅਸੀਂ ਇਸ ਵਿੱਚ ਇੱਕ ਚਮਚ ਜੀਰਾ ਪਾ ਦੇਵਾਂਗੇ ਤੇ ਇਸ ਨੂੰ ਚੰਗੀ ਤਰ੍ਹਾਂ ਮਿਕਸ ਕਰ ਦੇਵਾਂਗੇ। ਇਸ ਦੇ ਨਾਲ ਹੀ ਅਸੀਂ ਇੱਕ ਟੀਸਪੂਨ ਹਲਦੀ ਪਾ ਦੇਵਾਂਗੇ ਤੇ ਇੱਕ ਟੀਸਪੂਨ ਘਰ ਦਾ ਭੁੰਨਿਆ ਹੋਇਆ ਮਸਾਲਾ ਪਾ ਦੇਵਾਂਗੇ। ਨਾਲ ਹੀ ਅਸੀਂ ਕੱਟੀਆਂ ਹੋਈਆਂ ਹਰੀਆਂ ਮਿਰਚਾਂ ਪਾ ਦੇਵਾਂਗੇ ਤੇ ਇਹਨਾਂ ਸਭ ਨੂੰ ਮਿਕਸ ਕਰ ਲਵਾਂਗੇ। ਮਸਾਲਾ ਸਾਡਾ ਮਿਕਸ ਹੋ ਚੁੱਕਾ ਹੈ। ਹੁਣ ਅਸੀਂ ਇਸ ਵਿੱਚ ਤੋਰੀਆਂ ਪਾ ਦੇਵਾਂਗੇ। ਤੇ ਤੋਰੀਆਂ ਨੂੰ ਮਸਾਲੇ ਵਿੱਚ ਮਿਕਸ ਕਰ ਦੇਵਾਂਗੇ। ਹੁਣ ਅਸੀਂ ਇਸ ਵਿੱਚ ਦੋ ਟੀਸਪੂਨ ਨਮਕ ਪਾ ਦੇਵਾਂਗੇ। ਨਮਕ ਤੁਸੀਂ ਆਪਣੇ ਸਵਾਦ ਅਨੁਸਾਰ ਪਾ ਸਕਦੇ ਹੋ। ਤੇ ਇਸ ਨੂੰ ਵੀ ਇਸ ਵਿੱਚ ਮਿਕਸ ਕਰ ਦੇਵਾਂਗੇ। ਹੁਣ ਅਸੀਂ ਇਸ ਨੂੰ ਢੱਕ ਕੇ ਛੇ ਸੱਤ ਮਿੰਟ ਤੱਕ ਪਕਾਵਾਂਗੇ। ਛੇ ਸੱਤ ਮਿੰਟ ਤੱਕ ਅਸੀਂ ਸਬਜ਼ੀ ਨੂੰ ਪਕਾ ਲਿਆ ਹੈ। ਸਬਜ਼ੀ ਸਾਡੀ ਬਿਲਕੁਲ ਬਣ ਚੁੱਕੀ ਹੈ। ਦੇਖੋ ਇਹ ਕਿੰਨੀ ਵਧੀਆ ਬਣੀ ਹੈ। ਤੁਸੀਂ ਵੀ ਇਸ ਨੂੰ ਜ਼ਰੂਰ ਟਰਾਈ ਕਰਿਓ। ਹੁਣ ਅਸੀਂ ਗੈਸ ਦੀ ਫਲੇਮ ਆਫ ਕਰ ਦੇਵਾਂਗੇ। ਤੁਸੀਂ ਵੀ ਇਸ ਸਬਜ਼ੀ ਨੂੰ ਜ਼ਰੂਰ ਟਰਾਈ ਕਰਿਓ, ਇਹ ਬਹੁਤ ਹੀ ਜਲਦੀ ਬਣ ਜਾਂਦੀ ਹੈ ਤੇ ਖਾਣ ਵਿੱਚ ਇਹ ਬਹੁਤ ਹੀ ਜ਼ਿਆਦਾ ਟੇਸਟੀ ਲੱਗਦੀ ਹੈ। ਤੇ ਜੇ ਸਾਨੂੰ ਸਾਡੀ ਵੀਡੀਓ ਚੰਗੀ ਲੱਗੀ ਤਾਂ ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਧੰਨਵਾਦ।